ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਜੀ ਅਸੀਂ ਪਿੰਡ ਫਾਬੜਾ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਕਿ ਜਿਹੜਾ ਇੱਥੇ ਬੇਗੋਵਾਲ ਕੋਲ ਸਤਲੁਜ ਨੂੰ ਪਾੜ ਪੈ ਗਿਆ, ਉਹਦੇ ਲਈ ਆ ਸੰਗਤਾਂ ਮਿੱਟੀ ਦੀਆਂ ਟਰਾਲੀਆਂ ਲਿਜਾ ਰਹੇ ਆ। ਕੁਛ ਆ ਜੈਕਟਾਂ ਵਾਲੇ ਜਿਹੜੇ ਮੁੰਡੇ ਆ ਨੌਜਵਾਨ, ਉੱਥੇ ਸ- ਨਿਸ਼ਕਾਮ ਸੇਵਾ ਕਰਦੇ ਆ। ਆਓ ਉਹਨਾਂ ਨਾਲ ਗੱਲਬਾਤ ਕਰੀਏ। ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਹੋਰ ਕੀ ਹਾਲ ਹੈ ਜੀ?
ਠੀਕ ਠਾਕ, ਵਧੀਆ, ਤੁਸੀਂ ਸੁਣਾਓ ਜੀ?
ਠੀਕ ਆ। ਇਹ ਪਾੜ ਕਿੰਨੇ ਕੁ ਦਿਨਾਂ ਤੋਂ ਪਿਆ?
ਇਹ ਆ, ਤੜਕੇ ਚਾਰ ਵਜੇ ਪਿਆ ਜੀ।
ਅੱਜ?
ਅੱਜ, ਹਾਂਜੀ।
ਕਿੰਨੇ ਕੁ ਫੁੱਟ ਚੌੜਾ ਪੈ ਗਿਆ?
ਅਹ ਤਕਰੀਬਨ ਅੱਠ ਦਸ ਫੁੱਟ ਹੋਣਾ।
ਪਾਣੀ ਆ ਰਿਹਾ ਇੱਧਰ ਨੂੰ?
ਨਹੀਂ, ਪਾਣੀ ਦਾ ਰੁਕਿਆ।
ਪਾਣੀ ਰੁਕਿਆ ਜੀ।
ਇੱਕ ਵਾਰੀ ਜਦੋਂ ਟੁੱਟਾ ਰੋ ਰੋ ਦੋ ਚਾਰ ਛੱਲਾਂ ਆਈਆਂ ਲੱਗ ਲੱਗ।
ਵੀ ਪੈਲੀਆਂ ਉੱਚੀਆਂ ਕਰਕੇ ਥੋੜਾ ਬਚਾਅ ਵਾ ਜੀ।
ਠੀਕ ਆ, ਠੀਕ ਆ। ਕਿ ਇਹ ਮ- ਤੁਸੀਂ ਇੱਕ ਪਿੰਡ ਦੇ ਜੱਟ ਆ ਜਾਂ ਵੱਖਰੇ ਵੱਖਰੇ ਪਿੰਡਾਂ ਦੇ?
ਨਹੀਂ, ਅਸੀਂ ਇੱਕੋ ਪਿੰਡ ਦੇ ਆ।
ਨਹੀਂ ਭਾਜੀ, ਅਸੀਂ ਤਿੰਨ ਪਿੰਡਾਂ ਤੋਂ ਆ।
ਇਹ ਤਿੰਨਾਂ ਪਿੰਡਾਂ ਤੋਂ।
ਕਿਹੜਾ ਪਿੰਡ ਹੈ? ਇੱਧਰ ਕਰੋ ਜੀ ਕੈਮਰਾ।
ਸਾਡਾ ਭਾਜੀ ਪਿੰਡ ਹੈਗਾ ਬੌਲੋਕੀ ਖੁਰਦ ਤੇ ਤਹਿਸੀਲ ਨਕੋਦਰ, ਜ਼ਿਲ੍ਹਾ ਜਲੰਧਰ ਆ।
ਅੱਛਾ ਜੀ, ਨਾਮ ਵੀ ਦੱਸ ਦਿਓ।
ਨਾਮ ਮੇਰਾ ਭਾਈ ਹੈਗਾ ਹਰਮਨਪ੍ਰੀਤ ਸਿੰਘ।
ਆਪਣਾ ਸਰਦਾਰ ਜੀ ਕੀ ਨਾਮ?
ਮਨਦੀਪ ਸਿੰਘ ਜੀ।
ਇਹ ਇਹਨਾਂ ਦੇ ਪਿੰਡ ਤੋਂ ਹੀ ਆ?
ਨਹੀਂ,
ਹਾਂਜੀ, ਉਹ ਬਰਵਾਲ ਬਿੱਲੇ ਤੋਂ। ਠੀਕ ਆ ਜੀ।
ਸਾਡੇ ਨਾਲ ਤਿੰਨਾਂ ਪਿੰਡਾਂ ਦਾ ਮੁੰਡਾ ਜੀ।
ਤੇ ਅੱਗੇ ਆਏ ਆ ਸੇਵਾ ਦੇ ਇੱਥੇ? ਹਾਂਜੀ। ਕੀ ਤੁਸੀਂ ਕੋਈ ਆਪਣਾ ਕੋਈ ਗਰੁੱਪ ਸੇਵਾ ਦਾ ਬਣਾਇਆ ਵਾ ਇਹ?
ਸਾਡਾ ਜੀ ਇੱਕ ਮੁੰਡਿਆਂ ਵੱਲੋਂ ਆਪਦਾ ਗਰੁੱਪ ਬਣਾਇਆ, ਮਤਲਬ ਕਿ ਸਾਡੇ ਜਿਹੜੇ ਵੀਰ ਭਰਾ ਵਾ ਪਿੰਡ ਉਦੋਵਾਲ ਤੋਂ ਵੀ ਨਾਲ ਸਾਡੇ ਜੁੜੇ ਹੋਏ ਆ, ਤੇ ਕਈ ਸਾਡੇ ਖਹਿਰਾ ਮੁਸਤਰਕਾ ਤੋਂ ਤੇ ਦਰਿਆ ਵਾਲੇ ਪਿੰਡ ਤੋਂ, ਮਤਲਬ ਕਿ ਤਿੰਨਾਂ ਪਿੰਡਾਂ ਦੇ ਮੁੰਡੇ ਰਲ ਕੇ ਸੇਵਾ ਨਿਭਾ ਰਹੇ ਆ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਪਹਿਲਾਂ ਸਾਡੇ ਉੱਧਰ ਸੰਗਵਾਲ ਲੱਗੇ ਤਰੇਜਾ ਫੌਜੀ ਆ ਜੀ ਖਹਿਰਿਆਂ ਦੇ ਕੋਲ, ਪਹਿਲਾਂ ਪੰਜ ਦਿਨ ਉੱਥੇ ਸੇਵਾ ਨਿਭਾਈ ਆ। ਤੇ ਸਾਨੂੰ ਇਸ ਵੀਰ ਭਰਾ ਨੇ ਕੋਈ ਕੰਟੈਕਟ ਰਿਸ਼ਤੇਦਾਰੀ ਇੱਥੇ ਕਰਕੇ ਇਹਨੂੰ ਫੋਨ ਆਇਆ ਵੀ ਇੱਥੇ ਮਿੱਟੀ ਦੀ ਲੋੜ ਆ।
ਠੀਕ ਆ,
ਅਸੀਂ ਅੱਜ ਆਪਣਾ ਮਤਲਬ ਕਿ ਮੁੰਡਿਆਂ ਵੱਲੋਂ ਸੇਵਾ ਨਿਭਾ ਰਹੇ ਆ, ਤੇ ਬਾਕੀ ਜਦੋਂ ਲੋੜ ਪਵੇ ਹਰ ਟਾਈਮ ਤੱਕ ਹਾਜ਼ਰ ਆ ਇੱਥੇ ਇਹਨਾਂ ਦੇ ਨਾਲ।
ਠੀਕ ਆ। ਤੁਸੀਂ ਜਿੱਥੇ ਵੀ ਕੋਈ ਮਾਨਵਤਾ ਨੂੰ, ਮਨੁੱਖਤਾ ਨੂੰ ਕੋਈ ਔਕੜ ਆਉਂਦੀ ਆ, ਉੱਥੇ ਪਹੁੰਚਦੇ ਆ।
ਹਾਂਜੀ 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 ਭਾਜੀ,
ਜ਼ਰੂਰ। ਫਿਰ ਮੈਂ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ, ਸੱਚੇ ਪਾਤਸ਼ਾਹ ਸਾਰਾ ਸਭ ਨੂੰ ਚੜ੍ਹਦੀ ਕਲਾ ਵਾਸਤੇ, ਹਰ ਹਰ ਟਾਈਮ ਚੜ੍ਹਦੀ ਕਲਾ ਹੈ ਜੀ।
ਸਹੀ ਗੱਲ ਜੀ, ਚੜ੍ਹਦੀ ਕਲਾ ਵਿੱਚ ਹੀ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ।
ਲਓ ਜੀ, ਸਾਰੇ ਦਿਖਾਓ। ਇਹ ਸੇਵਾਦਾਰ ਆ ਜੀ ਕਿ ਜਿਹੜੇ ਨੌਜਵਾਨ ਮੁੰਡੇ ਹਰ ਟਾਈਮ ਸੇਵਾ ਦੇ ਲਈ ਤਿਆਰ ਤੋਂ ਤਿਆਰ ਰਹਿੰਦੇ ਆ। ਧੰਨਵਾਦ ਜੀ ਸਭ ਦਾ। ਆ ਮੈਂ ਤੁਹਾਨੂੰ ਬਾਕੀ ਟਰਾਲੀਆਂ ਵੀ ਦਿਖਾ ਦਿੰਦਾ। ਤੇ ਇੱਥੇ ਮੰਡੀ ਆ, ਜਿਹੜੀਆਂ ਟਰਾਲੀਆਂ ਲੱਗੀਆਂ ਵਾ, ਆਮ ਜਨਤਾ ਬਹੁਤ ਇਕੱਠੀ ਹੋਈ ਇੱਥੇ।